ਇਹ ਮਾਮਲਾ ਜੀ, ਮੇਰਾ ਨਾਮ ਵਿੱਕੀ ਹੈ, ਸਹਾਰਾ ਏਜੰਸੀ ਵਰਕਰ ਹਾਂ। ਅੱਜ ਸਾਡੇ ਸਹਾਰਾ ਕੋਲ 9855133333 ਤੇ ਕਾਲ ਆਈ ਸੀ ਕਿ ਆਨੰਦਗੜ੍ਹ ਪਿੰਡ ਵਿੱਚ ਇੱਕ ਘਰ ਵਿੱਚ ਲਾਸ਼ ਪਈ ਹੈ, ਜਿੱਥੇ ਸਹਾਰਾ ਟੀਮ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੀ ਸੀ ਤੇ ਲਾਸ਼ ਨੂੰ ਪੁਲਿਸ ਦੀ ਮੌਜੂਦਗੀ ਤੋਂ ਬਾਅਦ ਹਸਪੀਟਲ ਲਿਆਂਦਾ ਗਿਆ।
ਕੀ ਕਾਰਨ ਕੀ ਪਤਾ ਲੱਗਾ?
ਕਾਰਨ ਸਰ ਅਜੇ ਕੁਛ ਨਹੀਂ ਵੇਖਿਆ, ਇਹਦੇ ਸੱਟਾਂ ਵੱਜੀਆਂ ਹੋਈਆਂ, ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਕਿੰਨੀ ਕੁ ਉਮਰ ਹੈ?
ਇਹਦੀ ਹੈਗੀ 35 40 ਸਾਲ ਜੀ।
ਇਹ ਦਵਿੰਦਰ ਕੌਰ ਹੈ ਜੀ, ਇਹ ਲੜਕੀ ਹੈਗੀ ਹੁਸਨਰ ਦੀ। ਪਿਛਲੇ 24 25 ਸਾਲਾਂ ਤੋਂ ਜਗਜੀਤ ਸਿੰਘ ਨਾਲ ਵਿਆਹੀ ਹੈ ਆਨੰਦਗੜ੍ਹ ਪਿੰਡ ਜੀ। ਇਹਦੀ ਰਾਤ ਡੈਥ ਹੋਈ ਹੈ ਜੀ। ਉਹ ਘਰ ਵਾਲਿਆਂ ਦੇ ਮੁਤਾਬਕ ਤਾਂ ਇਹ ਹੈ ਵੀ ਇਹਨੂੰ ਹਾਰਟ ਅਟੈਕ ਆ ਗਿਆ ਤੇ ਪਰ ਜਿਹੜੇ ਲੜਕੀ ਦੇ ਵਾਰਸ ਹੈ, ਪੇਕੇ ਆ ਮਤਲਬ ਹੁਸਨਰ ਵਾਲੇ, ਉਹ ਕਹਿੰਦੇ ਵੀ ਸਾਡੀ ਲੜਕੀ ਦੀ ਕੁੱਟਮਾਰ ਹੋਈ ਹੈ। ਇਹਦੀ ਪੜਤਾਲ ਚੱਲ ਰਹੀ ਹੈ ਜੀ, ਬਾਕੀ ਪੋਸਟਮਾਰਟਮ ਤੋਂ ਪਤਾ ਲੱਗ ਜੂ।
ਕਿੰਨੀ ਕੁ ਉਮਰ ਹੈ, ਕੀ ਗੱਲ ਬਾਤ?
ਉਮਰ ਹੈਗੀ ਜੀ 48 ਸਾਲ ਜੀ ਇਹਦੀ।
ਕੋਈ ਕੰਮ ਕਾਰ ਕਰਦੇ ਘਰੇ ਘਰੇ?
ਨਹੀਂ, ਬਾਹਰ ਅੰਦਰ ਕਰੀ ਹੈ ਜੀ, ਹਾਊਸ ਵਾਈਫ।